ਮੈਂ ਕਿਹਾ ਮੇਰਾ ਹਰਜੀਤ ਤੇ ਮੇਰੇ ਚਾਚਾ ਜੀ ਦੀ ਅਮਨਦੀਪ ਸਿੰਘ ਦੀ ਮੱਝ ਹੈ ਜੀ।
ਠੀਕ ਹੈ ਬਾਈ ਜੀ ਅ, ਮਦਨੀਪੁਰ ਦੀ ਗੱਲ ਕਰੀਏ ਕਿਹੜੇ ਡਿਸਟ੍ਰਿਕਟ ਦੇ ਵਿੱਚ ਪੈ ਜਾਂਦਾ ਗਾ ਲੁਧਿਆਣੇ ਦੇ ਵਿੱਚ ਪੈ ਠੀਕ ਹੈ।
ਇਹ ਲੁਧਿਆਣੇ ਵਿੱਚ ਪੈ ਜਾਂਦਾ ਜੀ। ਤਹਿਸੀਲ ਆਪਾਂ ਨੂੰ ਪੈਲ ਪੈ ਜਾਂਦੀ ਹੈ ਜੀ ਤੇ ਰਾੜਾ ਸਾਹਿਬ ਦੇ ਨੇੜੇ ਸਾਡਾ ਪਿੰਡ।
ਠੀਕ ਹੈ ਤੇ ਬਾਈ ਗੱਲਬਾਤ ਕਰੀਏ ਕਿੰਨੇ ਪਸ਼ੂ ਆਪਣੇ
ਚਾਚਾ ਜੀ ਕੋਲੇ ਹੈਗੇ ਨੇ 24 25 ਪਸ਼ੂ ਨੇ।
ਠੀਕ ਹੈ 24 ਪਸ਼ੂ ਸਾਰੀਆਂ ਨੀਲੀ ਰਾਵੀਆਂ ਕਿ ਮੋਹਰਾ ਵੀ ਆ
ਉਹ ਜ਼ਿਆਦਾਤਰ ਯਾਨੀ ਨੀਲੀ ਰਾਵੀਆਂ ਨੇ ਤੇ ਯਾਨੀ ਚਾਚਾ ਜੀ ਨੂੰ ਸ਼ੌਂਕ ਆ ਤੇ ਬਰੀਡਿੰਗ ਦੇ ਕੰਮ ਕਰਦੇ ਨੇ ਜ਼ਿਆਦਾਤਰ।
ਠੀਕ ਹੈ। ਠੀਕ ਹੈ ਤੇ ਬਾਈ ਗੱਲ ਕਰੀਏ ਇਹ ਨੀਲੀ ਰਾਵੀ ਮੱਝ ਦੀ ਆਪਾਂ ਹਨਾ ਨੀਲੀ ਰਾਵੀ ਮੱਝ ਨੇ ਕਿੰਨਾ ਦੁੱਧ ਕੱਢਿਆ ਹੈਗਾ
ਹਾਂਜੀ। ਹਾਂਜੀ। ਹੁਣ ਜਿਹੜਾ ਲਾਸਟ ਟਾਈਮ ਕੱਢਿਆ ਹੀ ਆ ਹੁਣ ਤੀਜੀ ਚਵਾਈ ਦੇ ਵਿੱਚ, ਉਹ ਸੀਗਾ 10 ਲੀਟਰ 500 ਕੁਛ ਕੁ ਗ੍ਰਾਮ ਯਾਨੀ ਸਾਢੇ ਕੁ ਪੰਜ ਸੌ ਦੇ ਗ੍ਰਾਮ।
ਠੀਕ ਹੈ ਸਾਢੇ ਪੰਜ ਸੌ ਮੰਨ ਲਓ ਸਾਢੇ ਦਸ ਕੁ ਲੀਟਰ ਵਾਂਗੂ ਦੁੱਧ ਕੱਢਿਆ
ਹਾਂਜੀ ਹਾਂਜੀ ਹਾਂਜੀ। ਯਾਨੀ ਜੇ ਆਪਾਂ ਦਿਹਾੜੀ ਦੇ ਐਵਰੇਜ ਕੱਢਦੇ ਹਾਂ 19 ਲੀਟਰ 850 ਗ੍ਰਾਮ ਤੋਂ ਥੋੜ੍ਹਾ ਪਲੱਸ ਕੱਢੂਗਾ।
ਠੀਕ ਹੈ। ਠੀਕ ਹੈ 19 ਵੀਹ 20 ਦੇ ਗੇੜਾ ਦੁੱਧ ਕੱਢ ਕੇ ਪਹਿਲਾ ਪ੍ਰਾਈਜ਼ ਹੈ ਜਿਹੜਾ ਇਹਨੇ ਫ- ਹਾਸਲ ਕੀਤਾ ਫੋਰ ਟਰੈਕ ਤੁਸੀਂ ਜਿੱਤ ਕੇ ਲੈ ਕੇ ਜਾ ਰਹੇ ਹੋਗੇ ਜੇ ਗੱਲ ਕਰੀਏ ਬਾਈ ਮੱਝ ਦੇ ਬਲੱਡ ਲਾਈਨ ਦੀ ਤਾਂ ਬਲੱਡ ਲਾਈਨ
ਯਾਨੀ 20 ਦੇ ਗੇੜ ਹੱਥ ਲਾ ਹਾਂਜੀ, ਪਹਿਲਾ ਪ੍ਰਾਈਜ਼। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਇਹ ਗੌਰਮੈਂਟ ਵਾਲਾ ਸੀਗਾ ਜੀ, ਜਿਹੜਾ ਟੀਕਾ ਲੱਗਿਆ ਸੀਗਾ, ਗੌਰਮੈਂਟ ਡਾਕਟਰ ਨੇ ਲਾਇਆ ਸੀਗਾ ਤੇ ਨਿੱਕੇ ਬੁੱਲ ਦੀ ਬੱਚੀ ਹੋਈ ਹੈ।
ਠੀਕ ਹੈ। ਠੀਕ ਹੈ। ਠੀਕ ਹੈ ਨਿੱਕਾ ਬੁੱਲ ਦਾ ਨਾਮ ਹੀ ਨਿੱਕਾ ਬੁੱਲ ਹੈਗਾ ਠੀਕ ਹੈ ਬਾਈ ਜੀ ਤੇ ਹੁਣ ਗੱਲ ਕਰੀਏ ਆਪਾਂ ਬਾਈ ਜੀ ਤੁਸੀਂ ਕਿਵੇਂ ਇੱਥੋਂ ਮੇਲੇ ਤੇ ਕਿਵੇਂ ਪਹੁੰਚੇ ਕਿਉਂਕਿ ਇਹ ਵੀ ਇੱਕ ਇੰਟਰਸਟਿੰਗ ਸਟੋਰੀ ਹੈਗੀ ਵੀ ਕਿਵੇਂ ਪਹੁੰਚੇ ਮੇਲੇ ਤੇ ਮ- ਮੇਲਾ ਲੜਾਉਣ ਵਾਸਤੇ ਮੱਝ ਨੂੰ
ਹਾਂਜੀ। ਹਾਂਜੀ, ਉਹਦਾ ਨਾਮ ਹੈ ਨਿੱਕਾ ਜੀ। ਹਾਂਜੀ। ਅਸਲੀ ਹਾਂਜੀ। ਅਸਲੀ ਮੈਨੂੰ ਤੇ ਮੇਰੇ ਚਾਚੇ ਨੂੰ ਪਹਿਲਾਂ ਤੋਂ ਹੀ ਡੰਗਰਾਂ ਦਾ ਬਹੁਤ ਸ਼ੌਂਕ ਸੀਗਾ ਜੀ।
ਠੀਕ ਹੈ
ਪਿਛਲੀ ਵਾਰ ਸਾਡੀ ਸਲਾਹ ਬਣ ਗਈ ਬਈ ਮੇਲੇ ਤੇ ਜਾਣਾ, ਅਸੀਂ ਮੋਟਰਸਾਈਕਲਾਂ ਤੇ ਉਵੇਂ ਹੀ ਆ ਗਏ।
ਠੀਕ ਹੈ। ਠੀਕ ਹੈ
ਉਰੇ ਆਏ, ਉਰੇ ਮੱਝਾਂ ਦੇਖੀਆਂ, ਜਿਵੇਂ ਕੀੜਾ ਉੱਠ ਖੜਦਾ ਬਈ ਮੱਝ ਲੈ ਕੇ ਜਾਣੀ ਆ।
ਠੀਕ ਹੈ ਠੀਕ ਹੈ
ਤੇ ਇਸ ਮੇਲੇ ਨੂੰ ਸਾਡੀ ਸਲਾਹ ਬਣੀ, ਅਸੀਂ ਕਿਹਾ ਬਈ ਚਲੋ ਦੇਖੀ ਜਾਊ, ਲੈ ਚੱਲਦੇ ਮੱਝ, ਬਾਕੀ ਰੱਬ ਰਾਖਾ।
ਠੀਕ ਹੈ। ਠੀਕ ਹੈ ਠੀਕ ਹੈ ਠੀਕ ਹੈ ਹਾਂਜੀ ਕਿਸਾਨ ਭਰਾਵੋ ਇੱਕ ਤਾਂ ਹੁੰਦੇ ਆ ਕਿਸਾਨ ਭਰਾ ਵੀ ਯਾਰ ਐਤਕੀ ਮੇਲਾ ਲੜਨਾ ਤਿਆਰੀ ਫੁੱਲ ਕਰੀ ਹੁੰਦੀ ਆ ਜਿਵੇਂ ਆਪਾਂ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕੀਤੀ ਸੀਗੀ ਇਹ ਬਾਈ ਨੂੰ ਇੱਕ ਦਿਨ ਵੀ ਯਾਰ ਐਤਕੀ।
ਅਸੀਂ ਐਂ ਸੋਚ ਕੇ ਲਿਆ ਜੀ, ਬਾਕੀ ਬਾਬੇ ਨੇ ਕਿਰਪਾ ਕੀਤੀ। ਹਾਂਜੀ।
ਆਹ ਨੀਲੀ ਰਾਵੀ ਚ ਪਹਿਲੇ ਨੰਬਰ ਤੇ ਆਈ ਹੈ ਜੀ। ਦੁੱਧ ਇਹ ਨਹੀਂ ਕੱਢਿਆ 19 ਕਿਲੋ 500 ਗ੍ਰਾਮ।